ਬਾਈ ਜੀ ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਬਾਈ ਜੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਆਪਾਂ ਨੂੰ ਕੈਨੇਡਾ ਬੈਠੇ ਸਾਡੇ ਭਰਾ ਸੁਖਬੀਰ ਦੀ ਕਾਲ ਆਉਂਦੀ ਆ ਬਾਈ ਜੀ। ਸੋ ਬਾਈ ਨੇ ਆਪਣੀ ਸਪੈਸ਼ਲ ਮਾਡਲ ਕਰਾਹ ਵਾਲੀ ਵੀਡੀਓ ਦੇਖੀ ਸੀ। ਸੋ ਬਾਈ ਕਹਿੰਦੇ ਆਪਣੀ ਬੇਟੀ ਦਾ ਜਨਮ ਦਿਨ ਆ ਬਾਈ ਜੀ ਚੌਦਾਂ ਜਨਵਰੀ ਦਾ। ਸੋ ਬਾਈ ਜੀ ਸਾਨੂੰ ਇਹੋ ਜਿਹਾ ਸਪੈਸ਼ਲ ਮਾਡਲ ਹੀ ਕਰਾਹ ਤਿਆਰ ਕਰਕੇ ਦਿਓ, ਆਪਾਂ ਆਪਣੇ ਘਰਦਿਆਂ ਨੂੰ, ਆਪਣੇ ਛੋਟੇ ਭਰਾ ਨੂੰ ਆਪਣੀ ਬੱਚੀ ਦੇ ਜਨਮ ਦਿਨ ਉੱਤੇ ਕਰਾਹ ਗਿਫਟ ਕਰਨਾ, ਸਾਰੇ ਪਰਿਵਾਰ ਨੂੰ ਬਾਈ ਜੀ ਸਰਪ੍ਰਾਈਜ਼ ਗਿਫਟ ਕਰਨਾਗਾ। ਸੋ ਬਾਈ ਨੇ ਆਪਾਂ ਤੋਂ ਸਪੈਸ਼ਲ ਮਾਡਲ ਸਾਈ ਤੇ ਤਿਆਰ ਕਰਵਾਇਆ ਕਰਾਹਾ। ਸੋ ਸਾਰੀ ਗੱਲਬਾਤ ਪਹਿਲਾਂ ਆਪਾਂ ਕਰਾਹੇ ਬਾਰੇ ਕਰਦੇ ਆਂ। ਸੋ ਜਦੋਂ ਆਪਾਂ ਉੱਥੇ ਪਹੁੰਚੇ ਬਾਈ ਜੀ, ਬਾਈ ਦਾ ਪਿੰਡ ਆ ਚਮਕੌਰ ਸਾਹਿਬ, ਗੁਰੂ ਪੀਰਾਂ ਦੀ ਨਗਰੀ ਆ ਆਪਣੀ। ਸੋ ਇੱਥੋਂ ਆਪਣੇ ਪਿੰਡ ਤੋਂ ਮਿਨੀਮਮ ਢਾਈ ਸੌ ਕਿਲੋਮੀਟਰ ਬਾਅਦ ਦੂਰ ਆ ਪਿੰਡ ਬਾਈ ਦਾ ਚਮਕੌਰ ਸਾਹਿਬ। ਆਪਾਂ ਬਾਈ ਦੇ ਪਿੰਡ ਕਰਾਹ ਕਰਾਹ ਜਦੋਂ ਹੈਂਡਓਵਰ ਕਰਕੇ ਉਹ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਰੀ ਗੱਲਬਾਤ ਆਪਾਂ ਕਰਦੇ ਰਵਾਂਗੇ ਇਸ ਵੀਡੀਓ ਦੇ ਵਿੱਚ, ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਕੰਮ ਦੀ ਵੀਡੀਓ ਰਹਿਣ ਵਾਲੀ ਆ। ਸੋ ਫਸਟ ਆਫ ਆਲ ਤਾਂ ਬਾਈ ਜੀ ਆਪਾਂ ਇਹਦੀ ਘੋੜੀ ਬਾਰੇ ਗੱਲ ਕਰਦੇ ਆ। ਘੋੜੀਆਂ ਇਹਦੇ ਵਿੱਚ ਡਬਲ ਘੋੜੀ ਆ ਜਾਂਦੀ ਹੈ। ਸੋ ਬਾਈ ਜੀ ਬੈਕ ਸਾਈਡ ਤੋਂ ਵੀ ਪੈਂਦਾ ਕਰਾਹ, ਅੱਗੇ ਤੋਂ ਵੀ ਪੈਂਦਾ। ਸੋ ਬੈਕ ਘੋੜੀ ਵੀ ਹੈਵੀ ਲੱਗੀ ਹੋਈ ਹੈ ਤੇ ਸੋ ਜੇ ਫਸਟ ਘੋੜੀ ਦੀ ਗੱਲ ਕਰੀਏ ਜਿੱਥੋਂ ਕਰਾਹ ਸਿੱਧਾ ਪੈਂਦਾਗਾ, ਸੋ ਘੋੜੀ ਇਹ ਪੂਰੀ ਵਧੀਆ ਹੈਵੀ ਲੱਗੀ ਹੋਈ ਹੈ, ਢਾਈ ਇੰਚੀ ਪੰਜ ਸੌ ਦੀ ਘੋੜੀ ਲੱਗੀ ਰਹਿਣ ਵਾਲੀ ਹੈ ਇਹਦੇ ਵਿੱਚ। ਸੋ ਇਹਦੇ ਨਾਲ ਕਰਾਹ ਬਹੁਤ ਮਜ਼ਬੂਤ ਤੇ ਹੈਵੀ ਹੋ ਜਾਂਦਾਗਾ। ਸੋ ਇਸ ਤੋਂ ਬਾਅਦ ਜੇ ਇਹਦੀ ਚਾਦਰ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਚਾਦਰ ਅੱਠ ਗੇਜ ਦੀ ਚਾਦਰ ਲੱਗੀ ਹੋਈ ਆ। ਸੋ ਇਹ ਵੀ ਵਧੀਆ ਹੈਵੀ ਚ ਆ ਜਾਂਦੀ ਹੈ ਚਾਦਰ, ਵਧੀਆ ਨਾ ਕਿਤੇ ਜਰ ਪੈਂਦੀ ਹੈ, ਵਧੀਆ ਮੰਨ ਕੇ ਚਲੋ ਚਾਦਰ ਇਹ ਤੇ ਲਾਈ ਹੋਈ ਆ ਆਪਾਂ। ਸੋ ਇਸ ਤੋਂ ਬਾਅਦ ਇਹਦੇ ਵਿੱਚ ਬੈਚਿੰਗ ਆ ਜਾਂਦੀ ਹੈ ਕੈਨੇਡਾ ਦੀ ਆ, ਤੁਸੀਂ ਦੇਖ ਰਹੇ ਹੋਗੇ। ਸੋ ਆਪਾਂ ਹੋਰ ਵੀ ਇਹਨੂੰ ਡੈਕੋਰੇਟ ਕੀਤਾ ਆਪਾਂ ਕਰਾਹੇ ਨੂੰ। ਇਹ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਈਡ ਉੱਤੇ ਆਪਾਂ ਪੰਜਾਬ ਦੇ ਸਟਿੱਕਰ ਵਗੈਰਾ ਲਗਾਏ ਹੋਏ ਆ, ਇਹਦੇ ਨਾਲ ਚੀਜ਼ ਜ਼ਿਆਦਾ ਸੋਹਣੀ ਤੇ ਇਫੈਕਟ। ਸੋ ਹੁਣ ਗੱਲ ਕਰਾਂਗੇ ਬਾਈ ਜੀ ਕਰਾਹ ਦੇ ਬੈਕ ਸਾਈਡ ਦੀ। ਸੋ ਪਹਿਲਾਂ ਤਾਂ ਇਹਦੇ ਸਾਈਜ਼ ਦੀ ਗੱਲ ਕਰਦੇ ਆਪਾਂ। ਬੈਕ ਸਾਈਡ ਦੇ ਵਿੱਚ ਸਾਈਜ਼ ਕਰਾਹ ਦਾ ਬਾਈ ਜੀ ਅੱਠ ਫੁੱਟ ਤੇ ਛੱਬੀ ਇੰਚੀ ਰਹਿਣ ਵਾਲਾਗਾ। ਸੋ ਇਹਦੇ ਵਿੱਚ ਬਾਈ ਜੀ ਡਬਲ ਬੀਮ ਆ ਜਾਂਦਾ ਹੈਵੀ ਬਣਾਉਣ ਵਾਸਤੇ ਕਰਾਹੇ ਨੂੰ। ਸੋ ਤੁਸੀਂ ਦੇਖ ਰਹੇ ਹੋ ਉੱਤੇ ਥੱਲੇ ਡਬਲ ਬੀਮ ਆ ਜਾਂਦਾ, ਵਿੱਚ ਕਰਾਹੇ ਦੇ ਸਪੋਰਟਾਂ ਆ ਜਾਂਦੀਆਂ ਵਧੀਆ ਬਾਈ ਜੀ, ਤੁਸੀਂ ਦੇਖ ਰਹੇ ਹੋਗੇ। ਇਹਦੇ ਵਿੱਚ ਆਪਾਂ ਸਾਈਡ ਤੇ ਵੀ ਬੀਮ ਅਪਲਾਈ ਕੀਤੇ ਹੋਏ ਆ ਜੋ ਕਰਾਹ ਨੂੰ ਵਧੀਆ ਹੈਵੀ ਤੇ ਮਜ਼ਬੂਤ ਬਣਾਉਂਦੇ ਆ, ਤੁਸੀਂ ਦੇਖ ਰਹੇ ਹੋਗੇ। ਇਹਦੇ ਨਾਲ ਕਰਾਹ ਹੈਵੀ ਤੇ ਮਜ਼ਬੂਤ ਬਣ ਜਾਂਦਾਗਾ। ਇਹ ਸਾਈਡ ਤੇ ਆਪਾਂ ਬੀਮ ਹੈਵੀ ਤੇ ਮਜ਼ਬੂਤ ਜਿਹੜੇ ਕਰਾਹ ਬਣਾਉਣੇ ਆ ਬਾਈ ਉਹਨਾਂ ਦੇ ਉੱਤੇ ਲਾਉਣੇ ਆ ਆਪਾਂ। ਸੋ ਇਹਦੇ ਨਾਲ ਕਰਾਹ ਮਜ਼ਬੂਤ ਤੇ ਹੈਵੀ ਬਣ ਜਾਂਦਾਗਾ। ਸੋ ਵਧੀਆ ਕਰਾਹ ਬਣਿਆ ਹੋਇਆ। ਬਾਕੀ ਬੈਕ ਸਾਈਡ ਤੇ ਇਹਦੇ ਕਿੱਲੀਆਂ ਆ ਜਾਂਦੀਆਂ ਵਧੀਆ ਮਜ਼ਬੂਤ ਤੇ ਹੈਵੀ ਵਾਲੀਆਂ। ਹੁੱਕ ਵੀ ਇਹਦੇ ਉੱਤੇ ਆਪਾਂ ਡਬਲ ਵਧੀਆ ਹੈਵੀ ਤੇ ਮਜ਼ਬੂਤ ਵਾਲੀ ਲਾਈ ਹੋਈ ਆ। ਸੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਾਈ ਜੀ ਇਹਦੀ ਹੋਰ ਮਜ਼ਬੂਤ ਬਣਾਉਣ ਵਾਸਤੇ ਨਾ ਆਪਾਂ ਬਾਈ ਜੀ ਇੱਕ ਚੰਗੀ ਚੀਜ਼ ਤੇ ਵਧੀਆ ਚੀਜ਼ ਲਾਈ ਹੋਈ ਆ, ਮੰਨ ਕੇ ਚਲੋ ਜਿਹੜੀ ਛੁਰੀ ਆ। ਸੋ ਬਾਈ ਨੇ ਕਿਹਾ ਬਾਈ ਜੀ ਆਪਣਾ ਕਰਾਹਾ ਦੂਰ ਜਾਣਾ, ਮਿਨੀਮਮ ਢਾਈ ਤੋਂ ਤਿੰਨ ਸੌ ਕਿਲੋਮੀਟਰ ਵਾਟ ਦੇ ਏਰੀਏ ਦੇ ਵਿੱਚ ਜਾਣਾਗਾ। ਸੋ ਉੱਥੇ ਆਪਣੇ ਨਾਲ ਦੀ ਛੁਰੀ ਬਾਈ ਕਹਿੰਦਾ ਵੀ ਤੁਸੀਂ ਜਿਹੜੀ ਲਾਉਣੇ ਹੋਗੇ ਉਹ ਨਹੀਂ ਮਿਲਣੀ ਆਪਾਂ ਨੂੰ। ਸੋ ਤਾਂ ਕਰਕੇ ਤੇ ਆਪਾਂ ਵਧੀਆ ਹੈਵੀ ਘੱਟ ਕਸਾਈ ਵਾਲੀ ਛੁਰੀ ਅਪਲਾਈ ਕੀਤੀ ਹੋਈ ਆ ਬਾਈ ਜੀ। ਮੰਨ ਕੇ ਚਲੋ ਜੀ ਆਹ ਤੁਸੀਂ ਦੇਖ ਸਕਦੇ ਹੋ ਚਾਰ ਇੰਚੀ ਤਿੰਨ ਸੂਤ ਵਾਲੀ ਇਹਦੇ ਤੇ ਆਪਾਂ ਛੁਰੀ ਲਾਈ ਹੋਈ ਆ, ਜਿਹਦੀ ਕਸਾਈ ਬਹੁਤ ਜ਼ਿਆਦਾ ਬਹੁਤ ਘੱਟ ਪੈਂਦੀ ਹੈਗੀ। ਸੋ ਬਹੁਤ ਵੀ ਘਸਦੀ ਨਹੀਂ ਛੁਰੀ, ਬਹੁਤ ਟਾਈਮ ਕੱਟ ਜਾਂਦੀ ਆ, ਸੋ ਤਾਂ ਕਰਕੇ ਵਧੀਆ ਲਾਈ ਹੋਈ ਹੈਗੀ। ਬਾਕੀ ਆਪਾਂ ਆਪਣੇ ਨਾਲ ਜੁੜੇ ਰਹੋ। ਆਪਾਂ ਉੱਥੇ ਜਦੋਂ ਪਹੁੰਚ ਕੇ ਬਾਈਆਂ ਨੂੰ ਕਰਾਹਾ ਹੈਂਡਓਵਰ ਕੀਤਾ, ਸੋ ਉੱਥੇ ਜਾ ਕੇ ਵੀ ਬਾਈਆਂ ਨਾਲ ਉਹਨਾਂ ਦਾ ਰਿਐਕਸ਼ਨ ਦੇਖਾਂਗੇ ਬਾਈਆਂ ਦਾ, ਜਦੋਂ ਆਪਾਂ ਸਰਪ੍ਰਾਈਜ਼ ਗਿਫਟ ਕੀਤਾ ਵੀ ਕਿਵੇਂ ਦਾ ਕਰਾਹ ਲੱਗਿਆ ਉਹਨਾਂ ਨੂੰ, ਸਾਰੀ ਗੱਲਬਾਤ ਆਪਾਂ ਉਹਨਾਂ ਨਾਲ ਕਰਾਂਗੇ, ਤੁਹਾਡੇ ਨਾਲ ਸਾਂਝੀ ਵੀ ਕਰਾਂਗੇ। ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ, ਜੁੜੇ ਰਹੋ ਆਪਣੇ ਨਾਲ।
ਹੁਣ ਪਟਿਆਲੇ ਆ ਗਏ ਆਪਾਂ ਕਿ ਹਜੇ?
ਹਾਂ ਹਾਂ, ਲਾ ਦੋ ਲਾ ਦੋ।
ਉੱਪਰ ਚੜਾਈਏ ਹੋਰ।
ਉਹ ਫਾਈਨਲੀ ਆਪਾਂ ਬਾਈ ਨੂੰ ਕਰਾਹ ਹੈਂਡਓਵਰ ਕਰ ਰਹੇ ਹਾਂ ਬਾਈ ਦੇ ਘਰਦਿਆਂ ਨੂੰ। ਹੈਵੀ ਬਹੁਤ ਆ ਬਾਈ, ਮਾੜਾ ਧਿਆਨ ਨਾਲ ਹੱਥ ਪਾਇਓ ਚੰਗਾ।
ਟੈਂਪੂ ਕਿੱਥੋਂ ਭਾਰੀ ਹੈ।
ਖਿੱਚ ਲਓ ਖਿੱਚ ਲਓ, ਖਿੱਚੇ ਤੋਂ ਆਊਗਾ ਜੀ, ਖਿੱਚੇ ਤੋਂ ਆਊਗਾ।
ਚਲੋ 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 ਵੜ ਕੇ ਉਹ ਕਰੋ। ਐਂ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਭਾਰਾ ਬਹੁਤ ਭਾਰਾ ਬਹੁਤ। ਹਰਪ੍ਰੀਤ ਤੂੰ ਥੱਲੇ ਆ ਕੇ ਇਕੱਲੀ ਘੋੜੀ ਫੜ ਲੈ ਬਈ, ਤੂੰ ਗੱਡੀ ਅੱਗੇ ਕਰ ਦੇ ਬਸ, ਕੋਈ ਚੱਕਰ ਨਹੀਂ। ਚੱਕ ਲਈ ਚੰਗਾ ਕਰਾ।
ਇਹ ਕੈ ਫੁੱਟ ਆ ਬਾਈ? ਅੱਠ ਹੈ।
ਅੱਠ ਫੁੱਟ ਆ ਜੀ,
ਕਿੱਡੇ ਬੜੇ ਦੀ
ਬਸ ਰੱਖ ਦੇ ਰੱਖ ਦੇ।
ਬਸ ਇੱਕ ਲਾ ਬਾਈ, ਇੱਕ ਲੋਟ ਆ ਦੋ।
ਦੇਖ ਲਓ ਜੀ, ਮਾਰ ਲਓ ਝਾਤੀ ਚਾਰੇ ਪਾਸੇ। ਨਹੀਂ ਹੁੱਕ ਥੱਲੇ ਲਾ ਦਿਓ ਜੀ, ਹੁੱਕ ਥੱਲੇ, ਮਗਰ ਹੁੱਕ ਥੱਲੇ ਲਾ ਦਿਓ ਵੀਰੇ, ਹੁੱਕ ਤੇ ਖੜ ਜਾਣਾ ਨਾ ਫਿਰ। ਨਹੀਂ ਨਹੀਂ, ਪੱਧਰ ਲੋਟ ਹੀ ਲਾ ਦਿਓ, ਪੱਧਰ ਲੋਟ ਲਾ ਦਿਓ। ਚੱਕੋ ਮਾੜਾ ਜਿਹਾ। ਨਹੀਂ ਨਹੀਂ, ਦੂਜੇ ਲੋਟ ਲਾ ਦਿਓ ਨਾ ਲੰਮਾ ਹੀ, ਐਂ ਪਿੱਛੇ ਨੂੰ ਕਰ ਦਿਓ ਮਾੜੀ ਜਿਹੀ। ਬਸ।
ਚਲੋ, ਬਹੁਤ ਨਹੀਂ, ਸੱਤ ਫੁੱਟਾ ਬਹੁਤ ਹੈ ਯਾਰ।
ਟਰੈਕਟਰ ਕਿਹੜਾ ਜੀ ਆਪਣੇ ਕੋਲੇ?
ਪੰਤਾਲੀ ਆ ਮੈਸੀ।
ਕੋਈ ਚੱਕਰ ਨਹੀਂ, ਜੇ ਮਰਜ਼ੀ ਪਾਈ ਫਿਰ।
ਭਾਈ ਤਾਂ ਜੋ ਬੂਟੇ ਮਾ ਮਾਰਦੇ ਆ ਨਾ ਅਸੀਂ, ਬੜੇ ਕਰਾ ਦਾ ਫਿਰ ਪਤਾ ਨਹੀਂ ਲੱਗਦਾ।
ਹੂੰ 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 ਹੂੰ
ਬੂਟੇ ਮਾ ਲੱਗ ਜਵੇ ਸਾਲਾ ਗਾਲ ਦਿੰਦਾ।
ਆਹ ਬੇਟੀ ਦਾ ਨਾਮ ਵੀ ਲਿਖਾਇਆ ਸੀ ਬਾਈ ਨੇ, ਉਹਦਾ ਬਰਥਡੇ ਹੈ ਨਾ ਅੱਜ, ਕਹਿੰਦਾ ਵੀ ਹਾਂ ਵੀ ਉਹਦਾ ਗਿਫਟ ਦੇਣਾ ਸੀ ਉਹਨਾਂ ਨੂੰ।
ਅੱਛਾ ਹਾਂ, ਅੱਜ ਉਹਦਾ ਜਨਮ ਦਿਨ ਆ। ਹਾਂ, ਤਾਂ ਹੀ। ਉਹ ਹਾਂ, ਅੱਜ ਉਹਦਾ ਜਨਮ ਦਿਨ ਵੀ ਆ। ਇੱਕ ਐਲ ਸੀ ਡੀ ਜੀ ਆਈ ਆ ਹੁਣ।
ਅੱਛਾ ਜੀ।
ਹਾਂ, ਉਹਦਾ ਜਨਮ ਦਿਨ ਤਾਂ ਅੱਜ ਬੜਾ ਤਗੜਾ ਮਨਾ ਰਿਹਾ ਫਿਰ।
ਫੜੀ ਫੋਨ
ਬੜੀ ਮੰਗਾਈ ਐਲ ਸੀ ਡੀ।
ਬਾਈ, ਵਧੀਆ ਲੱਗਿਆ ਕਰਾਹਾ ਜੀ?
ਬੱਤੀ।
ਹਾਂਜੀ, ਕਰਾਹਾ ਬਹੁਤ ਵਧੀਆ ਜੀ ਤੁਹਾਡਾ, ਬਣਾਵਟ ਬਹੁਤ ਵਧੀਆ, ਉੱਦਾਂ ਵੀ ਹੈਵੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਪਹਿਲਾ ਕਰਾਹਾ ਹੀ ਆਇਆ ਜੀ ਆਪਣਾ, ਤੁਸੀਂ ਵਰਤ ਕੇ ਦੇਖੋ, ਆਪਾਂ ਨੂੰ ਤੁਸੀਂ ਆਪ ਫੋਨ ਕਰਕੇ ਕਹੋਗੇ ਵੀ ਬਹੁਤ ਚੰਗੀ ਚੀਜ਼ ਭੇਜੀ ਹੈ ਤੁਸੀਂ।
ਠੀਕ ਠੀਕ। ਨਾ, ਵਧੀਆ ਚੀਜ਼ ਆ ਜੀ।
ਹਾਂਜੀ ਹਾਂਜੀ। ਦੱਸੋ ਅੰਕਲ ਜੀ, ਵਧੀਆ ਲੱਗਿਆ ਗਿਫਟ ਬੱਚੀ ਦਾ?
ਠੀਕ ਆ, ਵਧੀਆ ਲੱਗਿਆ, ਵਧੀਆ ਲੱਗਿਆ ਬਾਈ।
ਹਾਂਜੀ ਹਾਂਜੀ
ਹਾਂ, ਮਜ਼ਬੂਤ ਚੀਜ਼ ਬਣਾਈ ਵੀ ਹੈ ਨਾ।
ਹਾਂਜੀ ਹਾਂਜੀ
ਹਾਂ, ਦੇ ਨਟ ਨੁਟ ਐਨ ਚੰਗੇ ਪਏ ਵੇ ਆ।
ਹਾਂਜੀ ਹਾਂਜੀ।
ਹਾਂ।
ਉਹਨਾਂ ਨੇ ਆਪਾਂ ਜੀ ਪਹਿਲਾਂ ਇਹਦੇ ਨਾਲ ਦਾ ਕਰਾਹ ਤਿਆਰ ਕੀਤਾ ਸੀ, ਉਹਦੀ ਵੀਡੀਓ ਪਾਈ ਸੀ ਆਪਾਂ ਉੱਥੇ ਆਪਣੇ ਪੇਜ ਤੇ, YouTube ਤੇ।
ਅੱਛਾ। ਅੱਛਾ ਜੀ।
ਸੋ ਇਹਦੇ ਪਿੱਛੇ ਲੋਗੋ ਲੋਗੋ ਵੀ ਲੱਗੇ, ਤੁਸੀਂ ਦੇਖ ਲਿਓ।
ਹਾਂ।
ਸੋ ਉਹਨਾਂ ਨੇ ਵੀਡੀਓ ਦੇਖ ਕੇ ਸਾਨੂੰ ਕਿਹਾ ਵੀ ਬਾਈ ਇਹੋ ਜਿਹਾ ਕਰਾਹ ਹੀ ਬਣਾਉਣਾ। ਸਾਨੂੰ ਬਾਹਰੋਂ ਬਾਈ ਨੇ ਕਾਲ ਕੀਤੀ, ਬਾਈ ਕਹਿੰਦਾ ਵੀ ਮੈਂ ਬਾਈ ਤੁਹਾਨੂੰ ਵੀ ਪੇਮੈਂਟ ਪਾ ਦੂੰਗਾ ਸਾਈ ਦੀ, ਸੋ ਤੁਸੀਂ ਬਣਾ ਦਿਓ ਕਰਾਹ।
ਹਾਂ। ਹਾਂ।
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਪਾ ਦੂੰ। ਬਾਈ ਨੇ ਸਾਨੂੰ ਇੱਕ ਤਰੀਕ ਨੂੰ ਪੈਸੇ ਪਾਏ ਸੀ। ਬਾਈ ਕਹਿੰਦਾ ਵੀ ਚੌਦਾਂ ਤਰੀਕ ਨੂੰ ਘਰੇ ਛੱਡ ਕੇ ਆਇਓ, ਮੇਰੀ ਬੱਚੀ ਦਾ ਬਰਥਡੇ ਹੈਗਾ।
ਹਾਂ, ਚੌਦਾਂ ਹੀ ਅੱਜ ਬਰਥਡੇ ਆ।
ਸੋ ਤਾਂ ਕਰਕੇ ਆਪਾਂ ਹਾਂਜੀ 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 ਹਾਂਜੀ।
ਠੀਕ ਹੈ ਜੀ।
ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਰਿਵਾਰ ਨੂੰ।
ਹਾਂ, ਤੁਹਾਨੂੰ ਵੀ ਤੁਹਾਨੂੰ ਵੀ ਬਹੁਤ ਮੁਬਾਰਕਾਂ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਬਾਈ ਜੀ, ਬਾਈ ਦੇ ਫੈਮਿਲੀ ਨੂੰ ਆਪਾਂ, ਬਾਈ ਦੇ ਘਰ ਵਾਲਿਆਂ ਨੂੰ ਆਪਾਂ ਕਰਾਹਾ ਹੈਂਡਓਵਰ ਕਰਾਤਾ ਜੀ। ਬਹੁਤ ਪਿਆਰ ਸਤਿਕਾਰ ਦਿੱਤਾ ਬਾਈ ਦੀ ਫੈਮਿਲੀ ਨੇ ਆਪਾਂ ਨੂੰ, ਵਧੀਆ ਚਾਹ ਪਾਣੀ ਪਿਆਇਆ, ਮਾਣ ਸਤਿਕਾਰ ਦਿੱਤਾ। ਸੋ ਬਾਈ ਜੀ, ਆਪ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਤੁਸੀਂ ਪੇਜ ਨੂੰ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਆਪਣੇ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਬਾਈ। ਬਹੁਤ ਵਧੀਆ ਇਨਸਾਨ ਸੀ ਬਾਈ, ਬਹੁਤ ਵਧੀਆ ਫੈਮਿਲੀ ਸੀ ਉਹਨਾਂ ਦੀ, ਬਹੁਤ ਇੱਜ਼ਤ ਮਾਣ ਦਿੱਤਾ। ਬਾਕੀ ਬਾਈ ਤੜਕੇ ਮੈਨੂੰ ਲੱਗਦਾ ਵੀ ਆਪਾਂ ਛੇ ਸਾਢੇ ਛੇ ਵਜੇ ਤੁਰੇ ਸੀ, ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕੁਛ ਧੁੰਦ ਸੀਗੀ ਰਾਹ ਦੇ ਵਿੱਚ, ਆਪਾਂ ਰਸਤੇ ਦੀ ਵੀਡੀਓ ਵੀ ਬਣਾਈ ਹੈਗੀ, ਤੁਸੀਂ ਦੇਖੀ ਹੈਗੀ। ਸੋ ਬਾਈ ਹੁਣ ਪਹੁੰਚੇ ਆਪਾਂ, ਮੰਨ ਕੇ ਚਲੋ ਵੀ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਹੋ ਗਿਆ। ਸੋ ਬਾਈ ਜੀ, ਜਿੱਥੋਂ ਮਰਜ਼ੀ ਤੁਸੀਂ ਦੁਨੀਆ ਦੇ ਕਿਹੜੇ ਮਰਜ਼ੀ ਕੋਨੇ ਤੇ ਬੈਠੇ ਹੋ ਬਾਈ, ਆਪਾਂ ਤੁਹਾਨੂੰ ਕਰਾਹਾ ਹੋਮ ਡਿਲੀਵਰੀ ਦੇ ਦਾਂਗੇ। ਬੇਝਿਜਕ ਤੁਸੀਂ ਸਾਨੂੰ ਕਾਲ ਕਰ ਲਿਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।